ਕਰੀ। ਹਾਂਜੀ, ਅਹ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਹ ਜਿਵੇਂ ਜਿਵੇਂ ਦੁੱਧ ਵਧਣਾ ਸ਼ੁਰੂ ਹੋਇਆ ਹੈ, ਹੁਣ ਦੇਖਿਆ ਵੀ ਰੇਟ ਵੀ ਘਟਣੇ ਸ਼ੁਰੂ ਹੋ ਗਏ ਆ। ਇਹ ਅਕਸਰ ਮਸਲਾ ਸਾਡੇ ਸਾਹਮਣੇ ਆਉਂਦਾ ਰੇਟਾਂ ਦਾ। ਸੋ ਇਸੇ ਕਰਕੇ ਮੈਂ ਕਹਿੰਦਾ ਵੀ ਆਪਣਾ ਮੰਡੀਕਰਨ ਬਹੁਤ ਜ਼ਰੂਰੀ ਹੈ। ਜੇ ਤੁਸੀਂ ਆਪਣਾ ਮੰਡੀਕਰਨ ਨਹੀਂ ਕਰੋਗੇ ਤਾਂ ਲੰਬੇ ਸਮੇਂ ਵਾਸਤੇ ਧੰਦੇ 'ਚ ਟਿਕਣਾ ਬਹੁਤ ਔਖਾ ਹੋ ਜਾਣਾ। ਇਸ ਕਰਕੇ ਅੱਜ ਹੀ ਅਸੀਂ ਇਕੱਠੇ ਹੋਈਏ ਤੇ ਸ਼ਹਿਰਾਂ ਦੇ ਵਿੱਚ ਜਿਹੜੇ ਵੀ ਨੇੜੇ ਸੁਸਾਇਟੀਆਂ, ਕਲੋਨੀਆਂ ਹੈਗੀਆਂ, ਉੱਥੇ ਦੁੱਧ ਪਾਉਣਾ ਸ਼ੁਰੂ ਕਰੀਏ। ਬਹੁਤ ਸਾਰੇ ਵੀਰ ਕਾਮਯਾਬੀ ਨਾਲ ਕਰ ਰਹੇ ਆ ਇਹਨੂੰ। ਦੇਖੋ, ਅਸੀਂ ਪੈਦਾ ਕਰਨ ਤੇ ਜ਼ੋਰ ਦੇ ਰਹੇ ਹਾਂ, ਬਰੀਡ ਬਣਾਉਣ ਤੇ, ਨਸਲ ਬਣਾਉਣ ਤੇ ਜ਼ੋਰ ਦੇ ਰਹੇ ਹਾਂ, ਪ੍ਰਬੰਧਨ ਤੇ ਜ਼ੋਰ ਦੇ ਰਹੇ ਹਾਂ, ਸਿਸਟਮ ਲਵਾ ਲਏ ਅਸੀਂ, ਟੈਕਨੋਲੋਜੀ ਲੈ ਆਂਦੀ, ਪਾਰਲਰ ਲਵਾ ਲਏ, ਸਭ ਕੁਝ ਕਰ ਲਿਆ, ਪਰ ਦੁੱਧ ਸਹੀ ਵੇਚਣਾ ਨਹੀਂ ਸਿੱਖਿਆ। ਜੇ ਨਹੀਂ ਵੇਚਾਂਗੇ ਤਾਂ ਬਹੁਤ ਔਖਾ ਹੋ ਜਾਣਾ ਹੈਗਾ। ਪੰਦਰਾਂ, ਵੀਹ, ਪੱਚੀ ਰੁਪਏ ਤੱਕ ਪਰ ਕਿਲੋ ਫੈਟ ਹੈ ਜਿਹੜਾ ਉਹ ਰੇਟ ਘਟਿਆ ਹੈਗਾ। ਹਾਲਾਤਾਂ ਦੇ ਹਿਸਾਬ ਨਾਲ ਨਹੀਂ ਘਟਣਾ ਚਾਹੀਦਾ ਸੀ, ਕਿਉਂਕਿ ਖਰਚੇ ਵਧੇ ਹੀ ਹੈ ਪਹਿਲਾਂ ਨਾਲੋਂ, ਖਰਚਾ ਕੋਈ ਘਟਿਆ ਨਹੀਂ ਹੈਗਾ। ਮੱਕੀ ਦੇ ਰੇਟ ਤੁਹਾਡੇ ਸਾਹਮਣੇ ਹੀ ਹੈ, ਸੋਇਆਬੀਨ ਦੇ ਰੇਟ ਹੈ। ਦੇਖੋ, ਮੱਕੀ ਤਾਂ ਹੁਣ ਸਰਕਾਰ ਨੇ ਬਾਹਰੋਂ ਵੀ ਇੰਪੋਰਟ ਕੀਤੀ ਹੈ। ਤੇ ਸੋ ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਆਪਾਂ ਆਪਦਾ ਮੰਡੀਕਰਨ ਸ਼ੁਰੂ ਕਰੀਏ। ਕੋਈ ਸਮੱਸਿਆਵਾਂ ਹੈਗੀਆਂ, ਤੁਸੀਂ ਮੇਰੇ ਨਾਲ ਗੱਲ ਕਰ ਸਕਦੇ, ਮਿਲ ਕੇ ਬੈਠ ਕੇ ਮੈਥੋਂ ਪੁੱਛ ਸਕਦੇ ਹੋ। ਤੁਹਾਡੇ ਨੇੜੇ ਬਹੁਤ ਸਾਰੇ ਮਾਹਰ ਹੈਗੇ, ਉਹਨਾਂ ਨਾਲ ਗੱਲ ਕਰ ਸਕਦੇ ਹੋ। ਮੰਡੀਕਰਨ ਬਿਨਾਂ ਜਿਹੜੀ ਕਾਮਯਾਬ DAIRY FARMING ਹੈ, ਲਾਹੇਵੰਦ DAIRY FARMING ਹੈ, ਉਹ ਸੰਭਵ ਨਹੀਂ ਹੈਗੀ। ਆਪਣਾ ਸਮਾਨ ਬਣਾਉਣਾ, ਦੁੱਧ, ਦਹੀਂ, ਪਨੀਰ, ਉਹ ਵੀ ਸ਼ੁਰੂ ਕਰੀਏ। ਦੂਜਾ, ਦੁੱਧ ਦੇ ਨਾਲ ਹਮੇਸ਼ਾ ਦੇਖੋ ਸਬਜ਼ੀਆਂ ਹੋ ਗਿਆ, ਆਟਾ ਹੋ ਗਿਆ ਤੇ ਆਂਡੇ ਹੋ ਗਿਆ, ਇਹ ਚੀਜ਼ਾਂ ਦੇਖੋ ਬਹੁਤ ਜ਼ਰੂਰੀ ਨੇ। ਅੱਜ ਬਾਜ਼ਾਰ ਦੇ ਵਿੱਚ ਜਿਹੜੇ ਚੰਗੀ ਕੁਆਲਿਟੀ ਦਾ ਅੰਡਾ ਪੰਦਰਾਂ ਤੋਂ ਵੀਹ ਰੁਪਏ ਦਾ ਆਮ ਵਿਕ ਰਿਹਾ। ਤੁਸੀਂ ਜਾ ਕੇ ਦੇਖੋਗੇ ਦੋ ਤਰ੍ਹਾਂ ਦੇ ਅੰਡੇ ਪਏ ਹੋਣਗੇ, ਇੱਕ ਸਾਢੇ ਪੰਜ ਛੇ ਰੁਪਏ ਵਾਲਾ ਆਮ ਅੰਡਾ ਔਰ ਇੱਕ ਪੰਦਰਾਂ ਤੋਂ ਵੀਹ ਰੁਪਏ ਵਾਲਾ। ਪੰਦਰਾਂ ਤੋਂ ਵੀਹ ਰੁਪਏ ਵਾਲੇ ਦੀ ਕੁਆਲਿਟੀ 'ਚ ਫਰਕ ਹੋਊਗਾ, ਨਹੀਂ ਇਹ ਨਹੀਂ ਮੈਂ ਕਹਿੰਦਾ ਨਹੀਂ ਹੋਊਗਾ, ਐਂਟੀਬਾਇਓਟਿਕ ਹੋਰ ਚੀਜ਼ਾਂ ਦੀ ਇਸਤੇਮਾਲ ਘੱਟ ਕੀਤਾ ਹੋਊਗਾ, ਪਰ ਉਹਨਾਂ ਦੇ ਮੰਡੀਕਰਨ 'ਚ ਜ਼ਿਆਦਾ ਫਰਕ ਹੈ। ਕੁਆਲਿਟੀ ਦਾ ਵੀ ਫਰਕ ਹੋਊਗਾ, ਜ਼ਰੂਰ ਹੋਊਗਾ, ਦੇਸੀ ਅੰਡੇ ਅਸੀਂ ਦੇਖਦੇ ਹਾਂ, ਪਰ ਇਹ ਸਾਰੀਆਂ ਚੀਜ਼ਾਂ ਨੂੰ ਕੰਬਾਈਨ ਕਰਨਾ ਜ਼ਰੂਰੀ ਹੈ। ਦੁੱਧ, ਦਹੀਂ, ਲੱਸੀ, ਆਂਡੇ, ਬ੍ਰੈਡ, ਆਟੇ ਦੀ ਬ੍ਰੈਡ ਅਸੀਂ ਬਣਾ ਸਕਦੇ ਹਾਂ। ਦੇਖੋ, ਮੈਦੇ ਦੀ ਬ੍ਰੈਡ ਵੇਚੀ ਜਾ ਰਹੀ ਹੈ, ਮੈਦਾ ਸਭ ਨੂੰ ਪਤਾ ਵੀ ਇਹ ਨੁਕਸਾਨਦਾਇਕ ਹੈ। ਆਟੇ ਦੀ ਬ੍ਰੈਡ ਬਣਾਉਣੀ ਕੋਈ ਵੱਡੀ ਗੱਲ ਨਹੀਂ, ਜੇ ਬਚ ਵੀ ਜਾਵੇ ਤਾਂ ਉਹ ਬਚੀ ਹੋਈ ਬ੍ਰੈਡ ਪਸ਼ੂਆਂ ਨੂੰ ਪਾਈ ਜਾ ਸਕਦੀ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਸ਼ੁਰੂ ਕਰੀਏ, ਪਹਿਲਾ ਕਦਮ ਪੁੱਟੀਏ, ਬਾਕੀ ਅੱਗੇ ਚੱਲਦਾ ਰਹਿਣਾ। ਸੋ ਮੇਰੀਆਂ ਸ਼ੁਭ ਇੱਛਾਵਾਂ ਹਮੇਸ਼ਾ ਤੁਹਾਡੇ ਨਾਲ ਨੇ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।